Jasbir Bhullar ਦਾ ਬਾਲ ਨਾਵਲ ਆਲੇ ਭੋਲੇ ਦਾ ਨੌਵਾਂ ਅੰਗ। ਸ਼ਾਮ ਦਾ ਵੇਲਾ ਸੀ, ਸ਼ੇਰਨੀ ਗੁਫਾ 'ਚ ਨਹੀਂ ਸੀ। ਨਿੱਕਾ ਸ਼ੇਰ ਗੁਫਾ 'ਚ ਇੱਕ ਹੱਡੀ ਨਾਲ ਖੇਡ ਰਿਹਾ ਸੀ। ਉਹ ਕਦੀ ਹੱਡੀ ਤੋਂ ਮਾਸ ਲਾਹੁਣ ਦੀ ਕੋਸ਼ਿਸ਼ ਕਰਦਾ, ਕਦੀ ਹੱਡੀ ਛੱਡ ਕੇ ਹੱਡੀ ਦੁਆਲੇ ਟਪੂਸਣੀਆਂ ਮਾਰਨ ਲੱਗ ਪੈਂਦਾ ਸੀ। ਵਿਚਲੇ ਸ਼ੇਰ ਬੱਚੇ ਨੇ ਗੁਫਾ ਦੇ ਬਾਹਰ ਇੱਕ ਗਾਲੜ ਵੇਖਿਆ। ਉਹਨੇ ਗੁਫਾ ਦੇ ਮੂੰਹ ਅੱਗੇ ਪਏ ਛਾਪੇ ਵਿੱਚੋਂ ਦੀ ਰਾਹ ਬਣਾ ਲਿਆ ਤੇ ਅਗਲੇ ਪਾਸੇ ਲੰਘ ਕੇ ਗਾਲੜ ਪਿੱਛੇ ਭੱਜਿਆ। ਗਾਲੜ ਇੱਕ ਫਲੀ ਟੁੱਕ ਰਿਹਾ ਸੀ। ਵਿਚਲੇ ਸ਼ੇਰ ਬੱਚੇ ਨੇ ਗਾਲੜ ਵੱਲ ਟਪੂਸਣੀ ਮਾਰੀ। ਗਾਲੜ ਨੇ ਪੂਛ ਅਸਮਾਨ ਵੱਲ ਚੁੱਕੀ ਤੇ ਨੱਸ ਤੁਰਿਆ। ਕੁਝ ਅਗਾਂਹ ਜਾ ਕੇ ਉਹਨੇ ਪਿੱਛੇ ਭੌਂ ਕੇ ਵੇਖਿਆ ਤੇ ਫਿਰ ਨੱਸ ਪਿਆ। ਵਿਚਲਾ ਸ਼ੇਰ ਬੱਚਾ ਵੀ ਗਾਲੜ ਨਾਲ ਛੂਹਣ ਛਪਾਈ 'ਚ ਸ਼ਾਮਲ ਹੋ ਗਿਆ ਸੀ। ਗਾਲੜ ਇੱਕ ਰੁੱਖ 'ਤੇ ਚੜ੍ਹ ਗਿਆ। ਵਿਚਲਾ ਸ਼ੇਰ ਬੱਚਾ ਛੱਪੜੀ ਦੇ ਨੇੜੇ ਪਹੁੰਚ ਚੁੱਕਿਆ ਸੀ। ਉਹਦਾ ਧਿਆਨ ਗਾਲੜ ਵੱਲੋਂ ਹਟ ਕੇ ਛੱਪੜੀ ਵੱਲ ਚਲਾ ਗਿਆ। ਛੱਪੜੀ ਦੇ ਦੂਜੇ ਪਾਸੇ ਉਹਨੇ ਕੁਝ ਹਿਲਜੁਲ ਵੇਖੀ ਸੀ। ਉਹਦੀ ਉਤਸੁਕਤਾ ਜਾਗ ਪਈ। ਉਹ ਹੌਲੀ-ਹੌਲੀ ਅਗਾਂਹ ਤੁਰ ਪਿਆ। ਇਹ ਛੱਪੜੀ ਸ਼ੇਰਨੀ ਦੀ ਗੁਫਾ ਤੋਂ ਬਹੁਤ ਦੂਰ ਨਹੀਂ ਸੀ। ਪਰ ਸ਼ੇਰਨੀ ਕਦੀ ਇਸ ਛੱਪੜੀ 'ਤੇ ਪਾਣੀ ਪੀਣ ਨਹੀਂ ਸੀ ਆਈ। ਉਹਨੇ ਆਪਣੇ ਬੱਚਿਆਂ ਨੂੰ ਵੀ ਕਦੀ ਇੱਧਰ ਨਹੀਂ ਸੀ ਆਉਣ ਦਿੱਤਾ। ਛੱਪੜੀ 'ਚ ਇੱਕ ਮਗਰਮੱਛ ਰਹਿੰਦਾ ਸੀ। ਉਸ ਮਗਰਮੱਛ ਵਿੱਚ ਅਥਾਹ ਸ਼ਕਤੀ ਸੀ। ਸ਼ੇਰਨੀ ਨੂੰ ਉਹਦੀ ਤਾਕਤ ਦਾ ਪਤਾ ਸੀ। ਇਸ ਕਰਕੇ ਉਹ ਮਗਰਮੱਛ ਤੋਂ ਪਰ੍ਹਾਂ-ਪਰ੍ਹਾਂ ਰਹਿਣਾ ਹੀ ਠੀਕ ਸਮਝਦੀ ਸੀ। ਵੈਸੇ ਵੀ ਸ਼ੇਰਨੀ ਨੂੰ ਵਗਦੇ ਪਾਣੀ 'ਚ ਵੜ ਕੇ ਨਹਾਉਣਾ ਤੇ ਪਾਣੀ ਪੀਣਾ ਚੰਗਾ ਲੱਗਦਾ ਸੀ। ਵਿਚਲੇ ਸ਼ੇਰ ਬੱਚੇ ਨੂੰ ਇਹਨਾਂ ਖ਼ਤਰਿਆਂ ਬਾਰੇ ਕੁਝ ਪਤਾ ਨਹੀਂ ਸੀ। ਮਗਰਮੱਛ ਆਪਣੀ ਆਦਤ ਅਨੁਸਾਰ ਬਿਨਾਂ ਹਿੱਲੇ-ਜੁੱਲੇ ਪੱਥਰ ਵਾਂਗ ਕਿਨਾਰੇ 'ਤੇ ਪਿਆ ਹੋਇਆ ਸੀ। ਉਹਨੇ ਛੱਪੜੀ ਦੇ ਦੂਜੇ ਪਾਸੇ ਸ਼ੇਰਨੀ ਦੇ ਬੱਚੇ ਨੂੰ ਵੇਖਿਆ। ਉਹ ਢਲਾਣ ਉਤਰ ਕੇ ਛੱਪੜੀ ਵੱਲ ਆ ਰਿਹਾ ਸੀ। ਮਗਰਮੱਛ ਉੱਥੇ ਹੀ ਸ਼ਹਿ ਗਿਆ। ਵਿਚਲਾ ਸ਼ੇਰ ਬੱਚਾ ਝਾੜੀਆਂ ਓਹਲੇ ਹੋਇਆ ਤਾਂ ਮਗਰਮੱਛ ਹੌਲੀ-ਹੌਲੀ ਅਗਾਂਹ ਨੂੰ ਹੁੰਦਾ ਪਾਣੀ 'ਚ ਸਰਕ ਗਿਆ। ਛੱਪੜੀ ਦੁਆਲੇ ਝਾੜੀਆਂ ਹੋਣ ਕਰਕੇ ਵਿਚਲੇ ਸ਼ੇਰ ਬੱਚੇ ਨੂੰ ਛੱਪੜੀ ਦਿਸਣੀ ਬੰਦ ਹੋ ਗਈ। ਉਹ ਝਾੜੀਆਂ ਵਿੱਚ ਦੀ ਰਾਹ ਬਣਾ ਕੇ ਪਾਣੀ ਤੱਕ ਪਹੁੰਚ ਗਿਆ। ਅਗਲੇ ਪੈਰ ਪਾਣੀ 'ਚ ਰੱਖਦਿਆਂ ਉਹਨੇ ਸਿਰ ਅਗਾਂਹ ਕੀਤਾ। ਐਨ ਉਸੇ ਵੇਲੇ ਮਗਰਮੱਛ ਪਾਣੀ 'ਚੋਂ ਉਹਦੇ ਵੱਲ ਝਪਟਿਆ ਤੇ ਵਿਚਲੇ ਸ਼ੇਰ ਬੱਚੇ ਨੂੰ ਧੂਹ ਕੇ ਪਾਣੀ 'ਚ ਲੈ ਗਿਆ। ਧੰਨਵਾਦ।